ਜਿੰਨੇ ਵੀ ਹਲਕਾ ਖੜਨਦੇ ਲੋਕ ਸੀ ਉਹਨਾਂ ਨੇ ਵਿਵਾਜਿਤ ਗੱਲਾਂ ਬਾਤਾਂ ਚਾਕੇ ਜੋ ਉਹਨਾਂ ਨੇ ਝੂਠ ਬੋਲਿਆ ਜੋ ਉਹਨਾਂ ਨੇ ਲਾਰੇ ਲਾਏ ਝੂਠੇ ਵਾਅਦੇ ਕਰੇ ਬੋਲ ਕੇ ਲੋਕਾਂ ਨੂੰ ਗਮਰਾਹ ਕਰਿਆ ਗਮਰਾਹ ਕਰਕੇ ਜਿੱਤ ਪ੍ਰਾਪਤ ਕਰੀ ਤਾਂ ਵਿਵਾਜ ਨੂੰ ਕੰਨ ਰੈਂਕ ਵੀ ਦਿੱਤਾ ਜਾਂਦਾ ਮੰਤਰੀ ਵੀ ਬਣਦੇ ਆ ਉਸ ਤੋਂ ਕੁਸ਼ਟਮ ਸਮੇਂ ਬਾਅਦ ਪਾਰਟੀ ਵੱਲੋਂ ਉਹਨਾਂ ਨੂੰ ਹਟਾ ਵੀ ਦਿੱਤਾ ਜਾਂਦਾ ਜੀਦਾ ਕੀ ਅਸਤੱਕ ਦਾ ਨਾਤਾ ਕਦੇ ਸਪਸ਼ਟ ਕਰਨਾ ਆਮ ਆਦਮੀ ਪਾਰਟੀ ਵੱਲੋਂ ਆਇਆ ਵੀ ਬੀਬਾ ਜੀ ਨੂੰ ਕਿਉਂ ਉਤਾਰਿਆ ਗਿਆ ਕਿਉਂ ਹਟਾਇਆ ਗਿਆ ਤੇ ਨਾ ਹੀ ਬੀਬਾ ਜੀ ਦੇ ਪਰਿਵਾਰ ਵੱਲੋਂ ਜਾਂ ਬੀਬਾ ਜੀ ਵੱਲੋਂ ਕੋਈ ਆਇਆ ਤੋਂ ਅਨੋ ਪੰਜਾਬ ਦੇ ਲੋਕਾਂ ਨੇ ਹਲਕਾ ਖੜ ਦੇ ਲੋਕਾਂ ਨੇ ਜਿਤਾਇਆ ਤੋਂ ਤੁਸੀਂ ਉਹਨਾਂ ਨਾਲ ਵਾਅਦਾ ਕਰੇ ਤੁਸੀਂ ਸਾਢੇ 3 ਸਾਲ ਆਨੰਦ ਮਾਣਿਆ ਸਰਕਾਰ ਦਾ ਤੁਹਾਡਾ ਪਰਿਵਾਰ ਆਨੰਦ ਮਾਣਦਾ ਰਿਹਾ ਜਦੋਂ ਹੁਣ ਵਾਰੀ ਜਵਾਬਦੇਹੀ ਦੀ ਆਈ ਜਦੋਂ ਲੋਕ ਪਿੰਡਾਂ ਦੇ ਵਿੱਚ ਤੁਹਾਨੂੰ ਸਵਾਲ ਕਰਨ ਲੱਗੇ ਤੁਹਾਡੇ ਕੀਤੇ ਹੋਏ ਵਾਅਦੇ ਤੁਹਾਨੂੰ ਯਾਦ ਕਰਾਉਣ ਲੱਗੇ ਤੁਸੀਂ ਉਦੋਂ ਅਸਤੀਫਾ ਦੇ ਕੇ ਭੱਜਣ ਦੀ ਕੋਸ਼ਿਸ਼ ਕੀਤੀ ਸਭ ਤੋਂ ਵੱਡਾ ਮੁੱਦਾ ਸ਼ਹਿਰ ਕਰਾਈ ਦੇ ਵਿੱਚ ਹਸਪੀਟਲ ਦਾ ਸੀ ਕੀ ਉਹ ਅਪਡੇਟ ਹੋਵੇਗਾ ਤੁਸੀਂ ਇੱਕ ਵਾਰੀ ਡਰਾਮਾ ਪਹਿਲਾਂ ਕਰ ਚੁੱਕੇ ਹੋ ਭਗਵੰਤ ਮਾਨ ਜੀ ਸੀਐਮ ਸਤਕਾਰਯੋਗ ਪੰਜਾਬ ਇੱਥੇ ਆਏ ਸੀ ਅਸਲ ਮਾਜਰਾ ਕੀ ਹੈ ਇਹ ਡਰਾਮਾ ਕਿਉਂ ਖੇਡਿਆ ਗਿਆ ਇਹ ਕੀ ਕਰਿਆ ਗਿਆ ਅਸਤੀਫਾ ਕਦੇ ਲੈ ਲਿਆ ਕਦੇ ਦੇ ਦਿੱਤਾ ਬੀਬਾ ਜੀ ਅਸਲ ਗੱਲ ਲੋਕਾਂ ਦੇ ਸਾਹਮਣੇ ਸੱਚਾਈ ਰੱਖੋ ਆਕੇ ਤੁਹਾਨੂੰ ਰੱਖਣੀ ਪਵੇਗੀ 300 3 ਸਾਲ ਤੋਂ ਤੁਹਾਡਾ ਪਹਿਲਾ ਪੇਕਾ ਪਰਿਵਾਰ ਇੱਥੇ ਚੰਮਦੀਆਂ ਚਲਾਉਂਦਾ ਰਿਹਾ ਹੁਣ ਤੁਹਾਡਾ ਸਹੁਰਾ ਪਰਿਵਾਰ ਅੱਗੇ ਹੋ ਕੇ ਲੱਗਿਆ ਹੋਇਆ ਅਸਲ ਮਾਜਰਾ ਕੀ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਉਥੇ 3 300 ਕਰੋੜ ਦੀਆਂ ਪਈਆਂ ਐਫ ਡੀਆਂ ਔਕਾਣ ਚ ਖੁੱਲੇ ਤਕਰੀਬਨ 50 ਤੋਂ ਲੈ ਕੇ 70-80 ਕਰੋੜ ਦਾ ਖੁੱਲੇ ਪਏ ਪੈਸਿਆਂ ਦੀ ਅਸਲ ਲੜਾਈ ਹੈ ਇਸ ਸਟੇਫੇ ਦੇ ਪਿੱਛੇ ਮੇਨ ਮਕਸਦ ਉਹਤੇ ਪੈਸਾ ਖਰਚਣ ਦਾ ਵਿੱਚੋਂ ਚੋਰੀ ਛਿਪੇ ਅੰਦਰ ਟੇਬਲ ਕੱਢਣ ਦਾ ਵੀ ਉਹ ਪੈਸਾ ਦਿੱਲੀ ਵਾਲੀ ਟੀਮ ਕਹਿੰਦੀ ਅਸੀਂ ਖਰਚ ਕਰਾਂਗੇ ਅਸੀਂ ਆਪਣੇ ਮੁਤਾਬਕ ਪਲੈਨਿੰਗ ਕਰਾਂਗੇ ਅਸੀਂ ਆਪਣੇ ਮੁਤਾਬਕ ਖਰਚਾਂਗੇ ਬੀਬਾ ਜੀ ਕਹਿੰਦੇ ਆ ਵੀ ਨਹੀਂ ਉਹ ਮੇਰੀ ਟੀਮ ਹੈ ਮੇਰੇ ਮੁਤਾਬਕ ਸਾਰਾ ਹੋਏਗਾ ਲੜਾਈ ਸਿਰ ਪੈਣੀ ਆ ਤੁਹਾਡਾ ਸਟੇਫੇ ਦਾ ਕਾਰਨ ਕਰ ਨਹੀਂ ਹੈਗੀ ਤਾਂ ਤੁਸੀਂ ਆਕੇ ਕਿਰਪਾ ਕਰਕੇ ਲੋਕਾਂ ਸਾਹਮਣੇ ਜਨਤਕ ਕਰੋ ਇਸ ਗੱਲ ਨੂੰ ਅੱਜ ਸੀਨੀਅਰ ਯੂਥ ਅਕਾਲੀ ਆਗੂ ਰਵਿੰਦਰ ਕੇੜਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਅਤੇ ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗੰਗਨਮਾਨ ਤੇ ਕਾਫੀ ਨਿਸ਼ਾਨੇ ਸਾਧੇ ਗਏ ਨੇ ਕੀ ਕਹਿਣਾ ਉਹਨਾਂ ਦਾ ਪ੍ਰੈਸ ਕਾਨਫਰੰਸ ਦੇ ਵਿੱਚ ਤੇ ਜਦੋਂ ਪੱਤਰਕਾਰਾਂ ਦੇ ਨਾਲ ਉਹਨਾਂ ਦਾ ਸਵਾਲ ਜਵਾਬ ਹੋਇਆ ਤੇ ਪੱਤਰਕਾਰਾਂ ਨੇ ਜਦੋਂ ਸਵਾਲ ਪੁੱਛਿਆ ਕਿ ਰਾਣਾ ਰਣਜੀਤ ਸਿੰਘ ਗਿਲਵੀ ਰਾਣਾ ਰਣਜੀਤ ਸਿੰਘ ਗਿੱਲ ਨੇ ਵੀ ਅਸਤੀਫਾ ਦਿੱਤਾ ਤਾਂ ਕੀ ਕਿਹਾ ਰਵਿੰਦਰ केड़ा ने सुना हाँ। जिन्हें भी पत्रकार मेरे वीर सारा मीडिया परिवार इत्या सब तो पहला तुम आखदा तोनवाद कर दा, सारे स्रोत्या वाहगुरु जी का खालसा वाहगुरु जी की फतेह ਅੱਜ ਸਦੌਰੇ ਪੀਸੀ ਕਰਨ ਦਾ ਮਕਸਦ ਸਾਰੀ ਸਾਡੀ ਟੀਮ ਜੋਥ ਕਲਗਲ ਦੇ ਮਕਸਦ ਇਹ ਆ ਵੀ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਹਲਕਾ ਖੜ ਦੇ ਸਿਆਸੀ ਤੂਫਾਨ ਆਇਆ ਉਤਲੀ-ਬੁਤਲ ਹੋਈ ਹੈ ਉਹਦੇ ਤੇ ਚਰਚਾ ਕਰਾਂਗੇ ਕੁਝ ਹਲਕਾ ਖੜ ਦੇ ਸਵਾਲ ਨੇ ਉਹ ਜ਼ਿੰਮੇਵਾਰ ਕਰਤੀਆਂ ਤੋਂ ਲੈ ਜਾਣਗੇ ਸਦੇ 2025 ਦੇ ਵਿੱਚ ਜਦੋਂ ਉਪਦਾਸ ਸਭਾ ਦੇ ਇਲੈਕਸ਼ਨ ਹੋਏ ਸੀ ਹਲਕਾ ਖਰੜ ਤੋਂ ਆਮ ਆਦਮੀ ਪਾਰਟੇ ਦੇ ਵਿਧਾਇਕਾ ਵਿਵਾ ਅਨਮੋਲਨ ਮਾਂਜੀ ਤਕਰੀਬਨ 78000 ਵੋਟਾਂ ਲੈ ਕੇ ਇਥੋਂ ਉਹਨੇ ਜਿੱਤ ਪ੍ਰਾਪਤ ਕਰੀ ਸੀ ਜਿੰਨੇ ਵੀ ਹਲਕਾ ਖਰੜ ਦੇ ਲੋਕ ਸੀ ਉਹਨਾਂ ਨੇ ਵਿਵਾ ਜੀ ਦੇ ਗੱਲਾਂ ਬਾਤਾਂ ਚਾਕੇ ਜੋ ਉਹਨਾਂ ਨੇ ਝੂਠ ਬੋਲਿਆ ਜੋ ਉਹਨਾਂ ਨੇ ਲਾਰੇ ਲਾਏ ਝੂਠੇ ਵਾਅਦੇ ਕਰੇ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਿਆ ਗੁੰਮਰਾਹ ਕਰਕੇ ਜਿੱਤ ਪ੍ਰਾਪਤ ਕਰੀ ਹੁਣ ਜਦੋਂ ਸਰਕਾਰ ਦੇ ਵਿੱਚ ਆ ਜਾਂਦੀ ਹੈ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਤabbida ji ਨੂੰ ਕੈਬਨ ਡ੍ਰੈਕ ਵੀ ਦਿੱਤਾ ਜਾਂਦਾ ਮੰਤਰੀ ਵੀ ਬਣਦੇ ਆ ਉਸ ਤੋਂ ਕੁਛ ਸਮੇਂ ਬਾਅਦ ਪਾਰਟੀ ਵੱਲੋਂ ਉਹਨਾਂ ਨੂੰ ਹਟਾ ਵੀ ਦਿੱਤਾ ਜਾਂਦਾ ਜਿਦਾ ਕਿ ਅਸਲ ਤੋਂ ਨਾ ਤਾਂ ਕੋਈ ਸਪਸ਼ਟਿਕਰਨਾ ਆਮ ਆਪ ਨੇ ਪਾਰਟੀ ਵੱਲੋਂ ਆਇਆ ਦੀ ਬੀਬੀ ਨੂੰ ਕਿਉਂ ਤਾਰਿਆ ਗਿਆ ਕਿਉਂ ਹਟਾਇਆ ਗਿਆ ਤੇ ਨਾ ਇਹ ਬੀਬੀ ਦੇ ਪਰਿਵਾਰ ਵੱਲੋਂ ਜਾਂ ਬੀਬੀ ਵੱਲੋਂ ਕੋਈ ਆਇਆ। ਹੁਣ 2 ਦਿਨ ਪਹਿਲਾਂ ਬੀਬੀ ਇੱਕ ਪੋਸਟ ਆਉਂਦੀ ਹੈ ਇੱਕ ਟਵੀਟ ਆਉਂਦਾ ਕਿ ਦਿਲ ਬਹੁਤ ਭਾਰੀ ਹੈ। ਪਰੇਮੰਦ ਨਾਲ ਕਹਿੰਦੇ ਨੇ ਵੀ ਅਸੀਂ ਸਿਆਸਤੋਂ ਕਿਨਾਰਾ ਕਰ ਰਹੇ ਹਾਂ। ਨਾਲ ਇੱਕ ਗੱਲ ਜਿਹੜੀ ਬੜੇ ਧਿਆਨ ਦੇਣ ਦੀ ਗੱਲ ਹੈ। ਦੀਪਾ ਜੀ ਕਹਿੰਦੇ ਆ ਵੀ ਮੇਰਾ ਪਹਿਲਾਂ ਤੋਂ ਸਿਫਾ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ ਉਹ ਸਵੀਕਾਰ ਕਰਿਆ ਜਾਵੇ ਪਹਿਲਾ ਸਵਾਲ ਇਹ ਬਣਦਾ ਵੀ ਦੀਪਾ ਜੀ ਤੁਸੀਂ ਪਹਿਲਾ ਅਸਤੀਫਾ ਕਿਉਂ ਦਿੱਤਾ ਕਿਵੇਂ ਦਿੱਤਾ ਕਿਹੜੇ ਹਾਲਾਤਾਂ ਦਿੱਤਾ ਕਿਹਨੇ ਲਿਆ ਕਿਸ ਗੱਲ ਦਾ ਪ੍ਰੈਸੈਸ ਸੀ ਤੁਹਾਡੇ ਤੇ ਤੁਹਾਡਾ ਇਹ ਗੱਲ ਕਹਿਣੀ ਅਸਤੀਫਾ ਪਹਿਲਾਂ ਦਿੱਤਾ ਹੋਇਆ ਮਨਜ਼ੂਰ ਕਰਿਆ ਜਾਵੇ ਇਹ ਕਈ ਤਰ੍ਹਾਂ ਦੇ ਸਵਾਲ ਖੜੇ ਕਰਦਾ ਹੈ ਜੋ ਅਨੋਂ ਪੰਜਾਬ ਦੇ ਲੋਕਾਂ ਨੇ ਹਲਕਾ ਖੜੀ ਲੋਕਾਂ ਨੇ ਜਿਤਾਇਆ ਤਾਂ ਤੁਸੀਂ ਉਹਨਾਂ ਦੇ ਨਾਲ ਵਾਅਦੇ ਕਰੇ ਤੁਸੀਂ 3.5 ਸਾਲ ਆਨੰਦ ਮਾਣਿਆ ਸਰਕਾਰ ਦਾ ਤੁਹਾਡਾ ਪਰਿਵਾਰ ਆਨੰਦ ਮਾਣਦਾ ਰਿਹਾ ਜਦੋਂ ਹੰਵਾਰੀ ਜਵਾਬਦੇਹੀ ਦੀ ਆਈ ਜਦੋਂ ਲੋਕ ਪਿੰਡਾਂ ਦੇ ਵਿੱਚ ਤੁਹਾਨੂੰ ਸਵਾਲ ਕਰਨ ਲੱਗੇ ਤੁਹਾਡੇ ਕੀਤੇ ਹੋਏ ਵਾਅਦੇ ਤੁਹਾਨੂੰ ਯਾਦ ਕਰਾਉਣ ਲੱਗੇ ਤੁਸੀਂ ਉਦੋਂ ਅਸਤੀਫਾ ਦੇ ਕੇ ਭੱਜਣ ਦੀ ਕੋਸ਼ਿਸ਼ ਕੀਤੀ ਬੀਬੀ ਜੀ ਸਪਸ਼ਟ ਕਰੋ ਅਸਤੀਫਾ ਕਿਉਂ ਦਿੱਤਾ ਮੈਂ ਤੁਹਾਡੇ ਮਾਧਿਅਮ ਰਹੀ ਗੱਲ ਕਹਿ ਰਿਹਾ ਵੀ ਬੀਬਾ ਜੀ ਸਪਸ਼ਟ ਕਰੋ ਅਸਤੀਫਾ ਕਿਉਂ ਦਿੱਤਾ ਤੁਹਾਨੂੰ 78000 ਵੋਟਾਂ ਦੇ ਨਾਲ ਹਲਕੇ ਨੇ ਜਿਤਾ ਕੇ ਭੋਜਿਆ ਤੁਸੀਂ ਇੱਕ ਟਵੀਟ ਕਰਕੇ ਚਾਰ ਸ਼ਬਦ ਲਿਖ ਕੇ ਕਹਿੰਦਾ ਵੀ ਬੀਬੀ ਤੋਂ ਫਾਰਗ ਹੋ ਗਏ ਐਵੇਂ ਫਾਰਗ ਨਹੀਂ ਹੋਇਆ ਜਾਣਾ ਅਗਲੀ ਗੱਲ ਕੱਲ੍ਹ ਸ਼ਾਮ ਪੰਜਾਬ ਪ੍ਰਧਾਨ ਅਮਨ अरोड़ा ਜੀ ਆਵਾਜ਼ ਵੀ ਪਾਤੀ ਤੇ ਫਿਰ ਉਹਨਾਂ ਦੇ ਕੋਲ ਟਵੀਟ ਆਉਂਦਾ ਇੱਕ ਫੇਸਬੁੱਕ ਤੇ ਮੈਸੇਜ ਆਉਂਦਾ ਵੀ ਪਰਿਵਾਰਕ ਮਹੌਲ ਦੇ ਵਿੱਚ ਗੱਲਬਾਤ ਹੋਈ ਬੀਬਾ ਜੀ ਨੇ ਅਸਤੀਫਾ ਵਾਪਸ ਲੈ ਲਿਆ। ਬੀ ਪਾਰਟੀ ਦਾ ਹੁਕਮ ਹੋਇਆ ਤਾਂ ਬੀਬਾ ਨੇ ਅਸਤੀਫਾ ਵਾਪਸ ਲੈ ਲਿਆ। ਹੁਣ ਇੱਥੇ ਸਵਾਲ ਅਗਲੇ ਖੜੇ ਹੋ ਜਾਂਦਾ ਕਿ ਬੀਬਾ ਜੀ ਤੁਸੀਂ ਡਰੈਗ ਰੂਮ ਦੇ ਵਿੱਚ ਬਹਿ ਕੇ ਸਮਝੌਤਾ ਕਿਸ ਸ਼ਰਤਾਂ ਤੇ ਕੀਤਾ? ਕਿਹੜੀਆਂ ਗੱਲਾਂ ਤੁਸੀਂ ਸਰਕਾਰ ਤੋਂ ਮੰਗਾਈਆਂ ਜਾਂ ਤੁਸੀਂ ਕਿਹੜਾ ਸਮਝੌਤਾ ਕੀਤਾ ਅੰਦਰ ਵਹਿ ਕੇ ਤੁਸੀਂ ਅਸਤੀਫਾ ਵਾਪਸ ਲੈ ਲਿਆ ਡਰਾਮਾ ਕਿਉਂ ਖੇਡਿਆ ਗਿਆ? ਖਬਰ ਦੇ ਲੋਕਾਂ ਨਾਲ ਕਿਉਂ ਧੋਖਾ ਕਮਾਇਆ ਜਾ ਰਿਹਾ ਹੈ? ਤੁਹਾਨੂੰ ਇਸ ਗੱਲ ਦਾ ਜਵਾਬ ਦੇਣਾ ਪਊਗਾ। ਕਿ ਤੁਹਾਡਾ ਅਸਤੀਫਾ ਵਾਪਸ ਜਾਣ ਤੋਂ ਪਹਿਲਾਂ ਚੰਗਾ ਹੁੰਦਾ ਵੀ ਤੁਸੀਂ ਪਾਰਟੀ ਪ੍ਰਧਾਨ ਨੂੰ ਇੱਕ ਵਾਰੀ ਹਲਕਾ ਥਰੜ ਦੇ ਇਲਾਕੇ ਦੇ ਵਿੱਚ ਜਿਹੜੀਆਂ ਲਿੰਕ ਰੋਡਸ ਨੇ ਸਾਰੀਆਂ ਉਹਨਾਂ ਤੇ ਜਿਹੜਾ ਲਵਾ ਲੰਗੇ ਇਹਨਾਂ ਨੂੰ ਹਾਲਾਤ ਜੱਸੰਦ ਦੀ ਮੇਰੇ ਹਲਕੇ ਦੇ ਹਾਲਾਤ ਨੇ ਕੀ ਉਹ ਅੱਜ ਪੰਜਾਬ ਦੇ ਲੋਕਾਂ ਨੂੰ ਆਸ ਜੱਗੀ ਹੈ ਜੋ ਸੜਕਾਂ ਬਣਨ ਗਿਆ ਸਾਢੇ 3 ਸਾਲ ਤੱਕ ਤੁਸੀਂ ਡੱਕਾ ਨਹੀਂ ਤੋੜਿਆ 1.5 ਸਾਲ ਬਾਕੀ ਰਹਿ ਗਿਆ ਕਿ ਹੁਣ ਪੰਜਾਬ ਦੇ ਹਲਕਾ ਖਰਦੇ ਲੋਕਾਂ ਨੂੰ ਇਸ ਗੱਲ ਦੀ ਆਸ ਕਰਨੀ ਚਾਹੀਦੀ ਆ ਆਸ ਤਾਂ ਕੋਈ ਨਹੀਂ ਪਰ ਕੀ ਤੁਸੀਂ ਇਹ ਗੱਲ ਕਹਿ ਸਕਦੇ ਹੋ ਵੀ ਹੁਣ ਸੜਕਾਂ ਠੀਕ ਹੋ ਜਾਣਗੀਆਂ ਕਿਹਾ ਜਿਹੜੇ ਤੁਸੀਂ ਐਮਐਸਪੀ ਦਾ ਵਾਅਦਾ ਕਰਿਆ ਸੀ ਪਿਆਰ ਦੇ ਲੋਕਾਂ ਨਾਲ ਵੀ ਐਮਐਸਪੀ ਦੇਵਾਂਗੇ ਕਿ ਉਹਨਾਂ ਦੀ ਅਗਲੀ ਸੋਹਣੀ ਫਸਲ ਆਉਣੇ ਉਹਦੇ ਵਿੱਚ ਸਾਰੇ ਫਸਲਾਂ ਐਮਐਸਪੀ ਦੇ ਵਿਕਣੀਆਂ ਤੁਸੀਂ ਅਸਤੀਫਾ ਵਾਪਸ ਲਿਆ ਸਰਕਾਰ ਤੁਹਾਡੇ ਅੱਗੇ ਝੁਕੀ ਆ ਕਿ ਤੁਸੀਂ ਪੰਜਾਬ ਦੇ ਲੋਕਾਂ ਦੀ ਕੋਈ ਗੱਲ ਕਰੀ ਆ ਕਿ ਆਪਣੇ ਸਭ ਤੋਂ ਵੱਡਾ ਮੁੱਦਾ ਸ਼ਹਿਰ ਕਰਾਈ ਦੇ ਵਿੱਚ ਹਸਪਤਾਲ ਦਾ ਸੀ ਕੀ ਉਹ ਅਪਡੇਟ ਹੋਵੇਗਾ ਤੁਸੀਂ ਇੱਕ ਵਾਰੀ ਡਰਾਮਾ ਪਹਿਲਾਂ ਕਰ ਚੁੱਕੇ ਹੋ ਭਗਵਾਨਤਮਨ ਜੀ ਸੀਐਮ ਸਤਕਾਰਯੋਗ ਪੰਜਾਬ ਆ ਕੇ ਆਈ ਸੀ ਕੀ ਉਹ ਅਪਡੇਟ ਹੋਏਗਾ ਤੂੰ ਜਿਹੜਾ ਆਪਣਾ ਖਾਸਾ ਸਕੂਲ ਤੋਂ ਚਾਰਾ ਤੱਕ ਚੰਡੀਗੜ੍ਹ ਮਾਰਗ ਆ ਕਿਹੜਾ ਇੱਥੇ ਥੋੜੀ ਜਿਹੀ ਬਰਸਾਤ ਹੋਣ ਤੋਂ ਵੱਧ ਹਾਲਾਤ ਹੜਾ ਵਾਲੀ ਵਰਦੇ ਵਰਦੇ ਬਣ ਜਾਂਦੇ ਆ ਕਿ ਆ ਕੋਈ ਇੱਥੇ ਚੈਂਜਸ ਦੇਖਣ ਨੂੰ ਮਿਲੂ ਕਹਿਣ ਦਾ ਆਪ ਆਪ ਕਿ ਹੁਣ ਤੁਸੀਂ ਜਿਹੜਾ ਇਹ ਸਮਝੌਤਾ ਕੀਤਾ ਜਾਂ ਸਿਫਾ ਵਾਪਸ ਲਿਆ ਕਿ ਆ ਤੁਸੀਂ ਉਹ ਪੰਜਾਬ ਦੇ ਲੋਕਾਂ ਨਾਲ ਹਲਕਾ ਖਰਦੇ ਲੋਕਾਂ ਨਾਲ ਵਾਅਦਾ ਕੀਤਾ ਹੋਇਆ ਪੂਰਾ ਕਰੋਗੇ ਇਹ ਮੇਰਾ ਸਵਾਲ ਆ ਜੀ ਜੀ ਨੂੰ ਪੁੱਛ ਰਿਆ ਮੈਂ ਅਸਲ ਗੱਲ ਕੀ ਲੱਗਦਾ ਤੁਹਾਨੂੰ ਮੈਨੂੰ ਗੱਲ ਪੂਰੀ ਕਰਨ ਦਿਓ ਉਸ ਤੋਂ ਅੱਗੇ ਅਸਲ ਮਾਜਰਾ ਕੀ ਹੈ ਇਹ ਡਰਾਮਾ ਕਿਉਂ ਖੇਡਿਆ ਗਿਆ ਇਹ ਕੀ ਕਰਵਾਇਆ ਗਿਆ ਅਸਤੀਫਾ ਕਦੇ ਲੈ ਲਿਆ ਕਦੇ ਦੇ ਦਿੱਤਾ ਬੀਬਾ ਜੀ ਅਸਲ ਗੱਲ ਲੋਕਾਂ ਦੇ ਸਾਹਮਣੇ ਸਚਾਈ ਰੱਖੋ ਆਕੇ ਤੁਹਾਨੂੰ ਰੱਖਣੀ ਪਵੇਗੀ ਤੁਹਾਨੂੰ ਹੁਣ ਭੱਜਣ ਨਹੀਂ ਦੇਵਾਂਗੇ ਹਲਕਾ ਖਰੇ ਦੇ ਲੋਕ ਤੁਹਾਨੂੰ ਬਾਰ-ਬਾਰ ਪੁੱਛਣਗੇ ਤੁਹਾਨੂੰ ਘੇਰਨਗੇ ਵੀ ਸਵਾਲ ਵੀ ਕਰਨਗੇ ਤੁਹਾਨੂੰ ਪੁੱਛਿਆ ਜਾਊਗਾ ਕਿ ਤੁਸੀਂ ਜਿਹੜੇ ਹੁਣ ਕੀਤੇ ਹੋ ਵਾਅਦੇ ਪੂਰੇ ਕਰੋਗੇ ਕਿਉਂਕਿ 350 ਸਾਲ ਤੋਂ ਤੁਹਾਡਾ ਪਹਿਲਾ ਪੇਕਾ ਪਰਿਵਾਰ ਇੱਥੇ ਚੰਦੀਆਂ ਚਲਾਉਂਦਾ ਰਿਹਾ ਹੁਣ ਤੁਹਾਡਾ ਸੌਰਾ ਪਰਿਵਾਰ ਅੱਗੇ ਹੋ ਕੇ ਲੱਗਿਆ ਹੋਇਆ ਅਸਲ ਮਾਜਰਾ ਕੀ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਕੁਝ ਦਿਨ ਪਹਿਲਾਂ ਹਲਕਾ ਖਰ ਦੇ ਵਿੱਚ ਨਗਰ ਕੌਂਸਲ ਮਿਊਸਪਲ ਕਾਰਡੀਸ਼ਨ ਖਰ ਦੇ ਵਿੱਚ ਜਿੱਥੇ ਲੋਕਤੰਤਰ ਦਾ ਘਾੜ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬੀਬਾ ਜਸਪੀਤ ਲਾਕਾ ਲਉਂਗੇ ਨੂੰ ਲਾਇਆ ਜਾਂਦਾ ਕਪਾਏ ਉਹ ਆਪਣੇ ਮੌਕਾ ਪ੍ਰਸਤਿਤ ਵਿਵਾਦ ਨੂੰ ਪ੍ਰਧਾਨ ਬਣਾਇਆ ਜਾਂਦਾ ਹੈ ਅਸਲ ਮਜਰਾ ਉਹ ਤੋਂ ਸ਼ੁਰੂ ਹੋਇਆ ਉੱਥੇ 3 ਤੋਂ 300 ਕਰੋੜ ਦੀਆਂ ਪਈਆਂ ਐਕੜੀਆਂ ਅਕਾਊਂਟ ਚ ਖੁੱਲੇ तकरीबन ਪిల్లా ਤੋਂ ਲੈ ਕੇ 70-80 ਕਰੋੜ ਦਾ ਕੁੱਲੋਂ ਪਏ ਪੈਸਿਆਂ ਦੀ ਅਸਲ ਲੜਾਈ ਹੈ ਇਸ ਸਤੀਫੇ ਦੇ ਪਿੱਛੇ ਵਿਵਾਦ ਜੀ ਜੇ ਨਹੀਂ ਤਾਂ ਸਪਸ਼ਟ ਕਰੋ ਲੋਕਾਂ ਦੇ ਵਿੱਚ ਤੁਸੀਂ ਉੱਥੇ ਇਸ ਗੱਲ ਦੀ ਤੁਹਾਡੀ ਜਿੱਦ ਹੋਈ ਹੈ ਮੇਨ ਮਕਸਦ ਉਤੇ ਪੈਸਾ ਖਰਚਣ ਦਾ ਵਿਚੋਂ ਚੋਰੀ ਸਿੱਤੇ ਅੰਦਰ ਤੋਂ ਇਹ ਵੱਲ ਕੱਢਣ ਦਾ ਵੀ ਉਹ ਪੈਸਾ ਦਿੱਲੀ ਵਾਲੀ ਟੀਮ ਕਹਿੰਦੀ ਅਸੀਂ ਖਰਚ ਕਰਾਂਗੇ ਅਸੀਂ ਆਪਣੇ ਮੁਤਾਬਕ ਪਲਾਨਿੰਗ ਕਰਾਂਗੇ ਅਸੀਂ ਆਪਣੇ ਮੁਤਾਬਕ ਖਰਚਾਂਗੇ ਬੀਬਾ ਜੀ ਕਹਿੰਦੇ ਆ ਵੀ ਨਹੀਂ ਉਹ ਮੇਰੀ ਟੀਮ ਹੈ ਮੇਰੇ ਮੁਕਾਮ ਸਾਰਾ ਹੋਏਗਾ ਲੜਾਈ ਸਰ ਪੈਣੀ ਆ ਤੁਹਾਡੇ ਸਿਫੇ ਦਾ ਕਾਰਨ ਅਗਰ ਨਹੀਂ ਹੈਗੀ ਤਾਂ ਤੁਸੀਂ ਆ ਕੇ ਕਿਰਪਾ ਕਰਕੇ ਲੋਕਾਂ ਸਾਹਮਣੇ ਜਨਤਾ ਕਰੋ ਇਸ ਗੱਲ ਨੂੰ ਅਗਰ ਇਹ ਗੱਲ ਮੇਰੀ ਝੂਠੀ ਸਾਬਤ ਕਰਦੇ ਹੋ ਤਾਂ ਇਹਨੂੰ ਸਾਬਤ ਕਰੋ ਵੀ ਨਹੀਂ ਇਸ ਵੱਲੋਂ ਸਹੀ ਫਾਇਦਾ ਸੀਗਾ ਕਾਰਨ ਕੀ ਸੀ ਉਹ ਦੱਸਿਆ ਜਾਵੇ ਤੁਹਾਡੇ ਸਾਹਮਣੇ ਰਹੀ ਦੀਪਾ ਜੀ ਤੁਸੀਂ ਸੁਣਦੇ ਹੋ ਤਾਂ ਮੇਰੀ ਗੱਲ ਤੇ ਆਨਲ ਸੁਣਿਓ ਹਲਕਾ ਖੜਦੇ ਲੋਕਾਂ ਦੀ ਇੱਕ ਆਵਾਜ਼ ਹੈ ਹਲਕਾ ਪੁੱਛਦਾ ਹੈ ਦੀਪਾ ਜੀ 2047 ਦੇ ਵਿੱਚ ਇਲੈਕਸ਼ਨ ਆ ਰਹੇ ਆ 150 ਦਾ ਸਮਾਂ ਬਾਕੀ ਰਹਿ ਗਿਆ ਹਲਕਾ ਛੱਡ ਕੇ ਭੱਜੋ ਨਾ ਹਲਕਾ ਛੱਡ ਕੇ ਭੱਜੋ ਨਾ ਭਗਵੰਤ ਮਾਨ ਜੀ ਸ਼੍ਰੀ ਅਮਨ ਅਰੋੜਾ ਜੀ ਕੇਦਰ ਸਿੰਘ ਸਾਹਿਬ ਬੀਬਾ ਜੀ ਦੀ ਟਿੱਕ ਨਾ ਕੱਟੇ ਹੋ ਇਥੋਂ ਜੋ ਇਹਨਾਂ ਨੇ ਕਾਰਗੁਜ਼ਾਰੀ ਹੁਣ ਤੱਕ ਕੀਤੀ ਹੈ ਜਾਂ 2 ਸਾਲ ਬਾਕੀ ਰਹਿ ਗਿਆ ਇਹਨਾਂ ਨੂੰ ਕੰਮ ਕਰਨ ਦਿਓ ਇਹਨਾਂ ਨੂੰ 2027 ਦੇ ਵਿੱਚ ਇਥੋਂ ਇਲੈਕਸ਼ਨ ਲੜਾਓ ਇਥੋਂ ਬੀਬਾ ਜੀ ਭੱਜੋ ਨਾ ਤੁਸੀਂ ਲੋਕ ਤੁਹਾਡੇ ਨਾਲ ਹਿਸਾਬ ਕਰਨਗੇ ਤੁਹਾਡੀ ਜੋ ਇੱਥੇ ਦੀ ਕਾਰਗੁਜ਼ਾਰੀ ਰਹੀ ਹੈ ਉਹਦਾ ਮੁਲਾਂਕਣ ਕਰਿਆ ਜਾਊਗਾ ਤੁਹਾਨੂੰ ਜਿਵੇਂ 78 ਹਜ਼ਾਰ ਵੋਟਰਾਂ ਨਾਲ ਜਿਤਾ ਕੇ ਭੇਜਿਆ ਸੀ ਲੋਕ ਤੇ ਤੁਹਾਨੂੰ ਇੱਕ ਇੱਕ ਬੋਲ ਦਾ ਤੁਹਾਡਾ ਹਿਸਾਬ ਲੈਣਗੇ ਸੋ ਮੈਂ ਵਿਭਾਗ ਨੂੰ ਚੇਂਜ ਕਰ ਰਿਹਾ ਮੇਰਾ ਚੈਲੰਜ ਕਬੂਲ ਕਰਿਓ ਤੁਸੀਂ ਇੱਥੋਂ ਹਲਕਾ ਛੱਡ ਕੇ ਭੱਜੋ ਨਾ ਅਗਰ ਤੁਸੀਂ ਭੱਜਦੇ ਹੋ ਫਿਰ ਬਾਕੀ ਤੁਹਾਡੇ ਨਗਰ ਲੈਵਲ ਦਾ ਹੀ ਮਾਮਲਾ ਲੱਗੇਗਾ ਤੁਸੀਂ ਲੋਕਾਂ ਨਾਲ ਠੋਖਾ ਖਾਣਾਗੇ ਤੁਸੀਂ ਇਸ ਹਲਕੇ ਦੇ ਵਿੱਚ ਤੁਸੀਂ ਕੰਮ ਕਰੋ 1.5 ਸਾਲ ਬਾਕੀ ਪਿਆ ਤੁਸੀਂ ਇੱਥੇ ਇਲੈਕਸ਼ਨ ਲੜੋ ਮੈਂ ਅੰਨ ਦੀ ਹਾਈ ਕਮਾਂਡ ਨੂੰ ਦੁਬਾਰਾ ਅਪੀਲ ਕਰਦਾ ਕਿ ਇਹਨਾਂ ਦੀ ਟਿੱਪ ਨਾ ਕਰਿਓ ਇੱਥੇ ਇਲੈਕਸ਼ਨ ਲੜੋ ਵਿਭਾਗੀ ਤੁਹਾਡੇ ਹਿਸਾਬ ਕਿਤਾਬ ਬਰਾਬਰ ਕਰਿਆ ਜਾਊਗਾ ਸਰ ਸਰਕਾਰ ਦੀ ਗੱਲ ਕੀਤੀ ਹੈ ਮਾਨਯੋਗ ਐਮਪੀ ਸਰੋ ਕਨਸਰਨ ਆਈਆਈ ਦੇ ਜਿਹੜਾ ਸਭਾ 10000 ਕਰੋੜ ਰੁਪਏ ਕੀ ਵਾਲੇ ਕਿੰਦਰ ਸਰਕਾਰ ਵੱਲੋਂ ਰੋਕਿਆ ਗਿਆ ਸੀ ਸੋ ਪਾਸ ਹੋਇਆ ਉਹ ਪਾਸ ਹੋ ਰਿਹਾ ਹੈ ਕਿਉਂਕਿ ਜਿਹੜਾ ਸਰਦਾਰ ਆਇਆ ਉਹ ਮਾਨੂੰ ਰਖੀ ਇਹ ਜ਼ਿੰਮੇਵਾਰੀ ਵੀ ਪੰਜਾਬ ਸਰਕਾਰ ਦੀ ਵਣਦੀ ਆ ਪੰਜਾਬ ਨੇ ਇੱਕ ਮਾਨ ਸੰਭਾਲੀ ਆ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਉਹਨਾਂ ਨੇ ਕਿਵੇਂ ਕੋਆਰਡੀਨੇਟ ਕਰਨਾ ਹੈ ਕਿਵੇਂ ਉੱਥੋਂ ਫੰਡਸ ਦੇ ਕੇ ਆਣੇ ਆ ਹੋਰ ਕੱਲੇ ਵਾਸਤੇ ਵਿਖਾ ਲਿਆ ਆਪਾਂ ਨੇ ਉਥ ਨੂੰ ਕੱਲੇ ਹੈਲੀਕਾਪਟਰ ਛੋਟੇ ਲੈਣ ਲਈ ਵਿਖਾ ਲਿਆ ਉੱਥੇ ਵੀ ਤੁਸੀਂ ਆਪਣੇ ਹੈਲੀਕਾਪਟਰ ਨੂੰ ਘੁੰਮਦੇ ਰੋ ਟੋਟੇ ਲੰਦੇ ਰੋਕਣਾ ਕਰਵਾਉਂ ਛੋ ਇਹ ਜ਼ਿੰਮੇਵਾਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਬਣਦੀ ਹੈ ਉਹਨਾਂ ਨੇ ਕੋਆਰਡੀਨੇਟ ਕਰਕੇ ਪਹਿਲਾਂ ਤਾਂ ਕਦੇ ਸਰਕਾਰਾਂ ਚ ਮਾਹੌਲ ਬਣਿਆ ਨਹੀਂ ਪੰਜਾਬ ਦੇ ਵਿੱਚ ਤੁਸੀਂ ਸਿੱਧਾ ਟਕਰਾਅ ਰੱਖਦੇ ਹੋ ਸੈਂਟਰ ਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ ਉਸ ਕਰ ਨਾਲ ਜਵਾਬ ਤੁਸੀਂ ਤਾਂ ਕਹਿੰਦੇ ਸੀ ਵੀ ਇਮਾਨਦਾਰ ਸਰਕਾਰ ਚੋਂ ਇਮਾਨਦਾਰ ਲੋਕਾਂ ਨੂੰ ਅੱਗੇ ਲੈ ਕੇ ਆ ਬਦਲਾ ਲੈ ਕੇ ਆਵਾਂਗੇ ਤੁਸੀਂ ਉਹ ਕਦੋਂ ਕਿਹਾ ਸੀ ਕਿ ਵੀ ਅਸੀਂ ਸੈਂਟਰ ਦੇ ਮੁਤਾਜਬ ਹੋਵਾਂਗੇ ਸੈਂਟਰ ਸਾਨੂੰ ਸਹਿਯੋਗ ਦੇਗਾ ਤਾਂ ਅਸੀਂ ਵਿਕਾਸ ਕਰਾਂਗੇ ਇਹ ਗੱਲ ਦਾ ਜਵਾਬ ਹੈ ਭਗਵੰਤ ਮਾਨ ਸਾਹਿਬ ਉਹਨਾਂ ਦੀ ਐਮਐਲਏ ਉਹਨਾਂ ਦੇ ਐਮਪੀ ਨੂੰ ਦੇਣਾ ਪਏਗਾ ਤਾਂ ਨੂੰ ਵੀ ਲੱਗਦਾ ਕਿ ਇਸ ਦਾ ਦਵਾ ਸਕਦਾ ਮੈਡਮ ਅਨਮੋਲ ਦੇ ਮਾਨ ਦੇ ਉੱਪਰ ਵੀ ਉਹਨੇ ਸਤੀਪਾ ਦੇ ਤਸਪੀਕਰ ਸਾਹਿਬ ਨੂੰ ਭਾਣ ਲਿਖੀ ਲੜਾਈ ਤਾਂ ਵੰਡ ਕੇ ਖਾਣ ਦੀ ਉਹ ਆਜੀ ਖੋਕੇ ਖਾਣ ਬਿਕ ਦੂਜੇ ਤੋਂ ਦਿੱਲੀ ਵਾਲੀ ਪਾਰਟੀ ਕਹਿੰਦੀ ਅਸੀਂ ਖੋਕੇ ਲੈ ਜੀਏ ਇਹ ਕਹਿੰਦੇ ਸਾਡੇ ਘਰ ਨੂੰ ਆ ਜੀ ਸਾਡਾ ਹੱਕ ਬਣਦਾ ਬਾਕੀ ਸਹੀ ਬਿਹਤਰੀ ਤਾਂ ਵੀ ਬਈ ਦੱਸ ਸਕਦੇ ਆ ਸਤੀਪਾ ਸਾਹਿਬ ਤੁਸੀਂ ਅਰੋਪ ਅਨਮੋਲ ਦੇ ਗੱਲ ਕਰ ਰਹੇ ਹੋ ਕਿ ਰਾਜ ਜੀ ਸੀ ਗਿੱਲੂ ਵੀ ਲੋਕਾਂ ਨੇ ਕਾਫੀ ਵੋਟਾਂ ਪਾਇਆ ਸੀ ਆ ਅਸੀਂ ਤਾਂ ਉਹਨਾ ਹੋ ਗਏ ਬਿੱਚ ਗਿਆ ਆ ਉਹਨਾ ਤਸਪੀਕਰ ਵਿੱਚ ਦੇ ਹਾਂ ਇਹ ਤੁਹਾਡਾ ਪੁਆਇੰਟ ਆਉਣਾ ਸੀ ਦੇਖੋ ਮੈਨੂੰ ਤਕਰੀਬਨ 24-25 ਸਾਲ ਹੋ ਗਏ ਸ਼੍ਰੋਮਣੀ ਕਾਲਜ ਦੇ ਵਿੱਚ ਕੰਮ ਕਰਦੇ ਨੂੰ ਮੈਂ ਬੜੇ ਛੋਟੇ ਲੈਵਲ ਤੋਂ ਬੂਥ ਲੈਵਲ ਤੋਂ ਕੰਮ ਕਰਦੇ ਹੋਏ ਹੱਥ ਤੱਕ ਪਹੁੰਚੇ ਆ ਪਹਿਲਾ ਜਥੇਦਾਰ ਅਜਗਰ ਸਿੰਘ ਵਧਾਈ ਮੇਰੇ ਸਤਿਕਾਰਯੋਗ ਜੀ ਉਹ ਜਿਨ੍ਹਾਂ ਨੇ ਵਿਕਾਸਜੀ ਘੋਰੀ ਜੰਦੀ ਸੀ ਹਲਕੇ ਦੇ ਵਿੱਚ 2017 ਤੱਕ ਉਹ ਤਕਰੀਬਨ 7 ਤੋਂ 12 ਤੱਕ ਵਿਧਾਇਕ ਵੀ ਰਹੇ ਆ ਜ਼ਿਲ੍ਹਾ ਪ੍ਰਧਾਨ ਵੀ ਰਹੇ ਆ ਉਹਨਾਂ ਨੇ ਅਗਵਾਈ ਕੀਤੀ ਹੈ 2017 ਦੇ ਵਿੱਚ ਸਰਦਾਰ ਸੁਖਵੀਰ ਸਿੰਘ ਬਾਦਲ ਅਤੇ ਸਤਕਾਰਯੋਗ ਨੇ ਪਾਰ ਦੀ ਸੁਪਲਮੋ ਨੇ ਹਾਈ ਕਮਾਂਡਰ ਉਹਨਾਂ ਨੇ ਰਣਜੀਤ ਸਿੰਘ ਬਿਲ ਮੇਰੇ ਸਤਕਾਰਯੋਗ ਜਿਨ੍ਹਾਂ ਕਰ ਮੇਰੇ ਜੱਤੀ ਤੌਰ ਤੇ ਜਿਹੜੇ ਸਵਾਲਦ ਨੇ ਉਹਦੇ ਪਰਿਵਾਰਕ ਨੇ ਮੈਂ ਬੜਾ ਦਾ ਦਿਲੋਂ ਸਤਕਾਰ ਕਰਦਾ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਉਹਨਾਂ ਨੇ ਇੱਥੇ ਦੋ ਵਾਰ ਇਲੈਕਸ਼ਨ ਲੜੀ ਪਿਛਲੀ ਵਾਰ ਤੁਸੀਂ ਸਹੀ ਕਿਹਾ 40000 ਦੇ ਲਗਭਗ ਵੋਟਾਂ ਸ਼ਰਮਣੇ ਕਾਗਲ ਦੇ ਵਰਕਰਾਂ ਨੇ ਗੰਰਾਤ ਮਿਲਟ ਕਰਕੇ ਉਹਨਾਂ ਨੂੰ ਪੁਆਇਆ ਤੇ ਉਹਨਾਂ ਦੇ ਉਹਨਾਂ ਨੇ ਚਲੋ ਕਲੈਕਸ਼ਨ ਚ ਹਾਰ ਜਿੱਤ ਬਣੀ ਹੋਈ ਹੈ ਹਾਰ ਗਏ ਜਿਹੜਾ ਉਹਨਾਂ ਦਾ ਇਸ ਨਾਜ਼ਕ ਤੌਰ ਦੇ ਵਿੱਚ ਅਸਤੀਫਾ ਦੇਣਾ ਬੜਾ ਮੰਦ ਭਾਗਾ ਚਿੱਕੀ ਅਸੀਂ ਅਸੀਂ ਅਪੀਲ ਕਰਾਂਗੇ ਮੈਂ ਦੁਨੀਆ ਦੇ ਕਲੀਨਾ ਕਿ ਤੁਸੀਂ ਆਪਣੇ ਇਸ ਫੈਸਲੇ ਤੇ ਮੁੜ ਵਿਚਾਰ ਕਰੋ ਸਰ ਸੁਖਬੀਰ ਬਾਦਲਦੂਤ ਕੋਲ ਜਾ ਬਲਾਈ ਕਿ ਗੱਲ ਤਾਂ ਅਜੇ ਸੀ ਪਰ ਸਾਡੀ ਗੱਲ ਸੁਣ ਲਈ ਜੋ ਬਾਦ ਨੂੰ ਬੰਦਰ ਵਿੱਚ ਜੁੜਗਤ ਇੱਥੇ ਖੜੇ ਵਿੱਚ ਉਹ ਬੰਦਾ ਨਹੀਂ ਲੋਟ ਪਤਾ ਕਿ ਜਿਮਾ ਦੇ ਉੱਤੇ ਪਾਰਟਿਸਪੈਂਟ ਦੇ ਅੰਸ਼ ਤੋਂ ਤੋਂ ਉਹਨਾਂ ਇਤਿਆਰ ਨੂੰ ਇਗਨੋਰ ਕੀਤਾ ਗਿਆ ਬਾਹਰ ਬੰਦਰ ਫੜੀ ਜਾ ਰਹੀ ਦੇਖੋ ਕੁਝ ਦਿਨ ਪਹਿਲਾਂ ਇੱਥੇ ਕਲਾਈ ਦੇ ਵਿੱਚ ਮੀਟਿੰਗ ਹੋਈ ਸੀ ਰਣਜੀਤ ਸਿੰਘ ਜਿੰਨਾ ਦਵਾਈ ਕਰੀ ਸੀ ਅਸੀਂ ਉਦੋਂ ਵੀ ਇਹ ਗੱਲ ਕਹੀ ਸੀ ਵੀ ਤੁਸੀਂ ਹਾਈ ਕਮਾਂਡ ਦੇ ਮੇਰੇ ਨਾਲ ਸਾਥੀਆਂ ਚਾਹਣੇ ਵੀ ਜੇ ਕੁਝ ਗੱਲਬਾਤ ਜਾਂ ਕਿਸੇ ਕਮਿਊਨੀਕੇਸ਼ਨ ਹੋਏ ਪਰ ਤੁਸੀਂ ਵੈਟ ਕੇ ਉਹਨਾਂ ਦੂਰ ਕਰੋ ਤੇ ਤੁਸੀਂ ਤਕੜੇ ਹੋ ਕੇ ਦਵਾਈ ਕਰੋ ਹਲਕੇ ਦੀ ਉਹ ਕੋਪਾ ਜਾਂਚ ਨੂੰ ਮਿਲ ਕੇ ਆਏ ਆ ਤੇ ਕੀ ਗੱਲਬਾਤ ਹੋਈ ਆ ਮੈਂ ਤਾਂ ਨਾਲ ਹਾਜ਼ਰ ਨਹੀਂ ਸੀ ਤੇ ਤਾਂ ਬਿਹਤਰ ਹੋਈ ਦੱਸਣਗੇ ਉਸ ਤੋਂ ਬਾਅਦ ਮੇਰੀ ਕਦੇ ਗੱਲ ਸਮਾਂ ਨਾਲ ਗੱਲ ਨਹੀਂ ਆਉਂਦਾ ਫੋਨ ਸਵਿਚ ਆਫ ਰਹੇ ਸਰ ਉਹਨਾਂ ਦਾ ਕਹਿਣਾ ਇਹ ਕਿ ਇੱਕ ਖਾਸ ਕਿਸਮ ਦੇ ਜਿਹੜੇ ਲੋਕ ਨੇ ਉਹ ਉਹਨਾਂ ਦੇ ਅਗੂ ਬਣਿਆ ਹੋਇਆ ਹੈ ਜਿਹੜੀ ਹਿੱਟਲਰ ਵਰਗਾਂ ਦੀ ਜੋ ਕਸਾਲੀ ਬਤ ਕਰਾ ਉਹਨਾਂ ਦੀ ਆਵਾਜ਼ ਜਿਹੜੀ ਉੱਥੋਂ ਤੱਕ ਨਹੀਂ ਪਹੁੰਚਾਈ ਜਾ ਰਹੀ ਹੈ ਮੈਂ ਤੁਹਾਨੂੰ ਦੱਸਾਂ ਮੈਂ 25 ਸਾਲ ਤੋਂ ਰਾਜਨੀਤੀ ਕੰਮ ਕਰ ਰਿਹਾ ਹਾਂ ਮੈਂ ਇੱਕ ਛੋਟੇ ਜਿਹੇ ਬੂਥ ਤੋਂ ਸ਼ੁਰੂ ਹੋਇਆ ਸੀਗਾ ਦੋ ਤਿੰਨ ਬੂਥਾਂ ਦੀ ਬੜੀ ਜ਼ਿੰਮੇਵਾਰੀ ਦਿੱਤੀ ਸੀ ਉਹ ਬੜਾਈ ਚਾਹਾਂ ਇਲੈਕਸ਼ਨ ਮੈਨੂੰ ਤਾਂ ਕਦੇ ਪਿਆਰ ਸਤਿਕਾਰ ਦੇ ਵਿੱਚ ਪਾਰਟੀ ਵੱਲੋਂ ਕੋਈ ਕਮੀ ਦੇ ਆਉਣ ਦਿੱਤੀ ਮੈਨੂੰ ਤਾਂ ਕਦੇ ਮਹਿਸੂਸ ਹੋਇਆ ਨਹੀਂ ਵੀ ਪਾਰਟੀ ਨੇ ਕਿਸੇ ਗੱਲ ਦੇ ਵਿੱਚ ਕੋਈ ਕਮੀ ਰੱਖੀ ਹੋਵੇ ਬਹੁਤ ਵੱਡਾ ਪਰਿਵਾਰ ਹੈ ਕਈ ਵਾਰੀ ਕੁਝ ਚੀਜ਼ਾਂ 'ਚ ਕਮੀ ਜਾਂ ਕੁਝ ਫੇਰ ਫੇਰ ਰਹਿ ਜਾਂਦਾ ਪਰੰਤੂ ਛੋਟੀਆਂ ਗੱਲਾਂ ਨੇ ਜਿਹੜਾ ਅੱਜ ਦੌਰ ਚੱਲ ਰਿਹਾ ਹੈ ਅੱਜ ਪਾਰਟੀ ਨੂੰ ਤਕੜਾ ਕਹਿੰਦੇ ਤਕੜੀ ਹੋ ਕੇ ਕੰਮ ਕਰਦਾ ਦੌਰ ਕੋਈ ਇਲਜ਼ਾਮ ਵਾਈ ਦਾ ਦੌਰ ਨਹੀਂ ਹੈ ਪਾਰਟੀ ਆ ਸਹੀ ਮੰਨਦੇ ਹਾਂ ਦੱਸੋ ਜੋ ਜੋ ਪਾਰਟੀ ਹਕਮਤ ਕਰ ਰਹੀ ਹੈ ਉਹ ਬਹੁਤ ਸੋਚ ਸੰਜਕ ਕੇ ਵਿਚਾਰ ਕੇ ਉਹਨਾਂ ਦੇ ਬੜੇ ਪੱਖਵੇਂ ਦੇਖ ਰਹੇ ਹੁੰਦੇ ਆ ਜੋ ਕੀਤਾ ਉਹ ਸਹੀ ਕਰਿਆ ਉਹ ਸਹੀ ਆ ਉਹ ਗਿਲਸਾ ਇਹ ਕਹਿੰਦੇ ਕਿ ਗੌਰ ਕੀਤਾ ਜੇ ਇਥੋਂ ਵੀ ਇਹ ਮਹਿਲਾਵਾਂ ਨੇ ਉਹਨਾਂ ਨੂੰ ਉਹ ਮੈਂ ਹੁਣ ਇਸ ਵਿਸ਼ੇ ਤੇ ਤਾਂ ਮੈਂ ਜਦੋਂ ਮੇਰੀ ਗਿਲਸਾ ਨਾਲ ਗੱਲ ਹੀ ਨਹੀਂ ਹੋਈ ਕਿਉਂਕਿ ਸਾਡੇ ਹਲਕੇ ਦੇ ਅਗਵਾਈ ਗਿਲਸਾ ਕਰਦੇ ਸੀਗੇ ਹਲਕੇ ਦੇ ਵਿੱਚ ਸ਼੍ਰੋਮਣੀ ਕਾਲ ਨੂੰ ਟਕੜਾ ਕਰਨਾ ਹਰ ਇੱਕ ਵਰਕਰ ਦੀ ਪੁਰਸ਼ ਪ੍ਰਤੀਤ ਕਰਾਉਣੀ ਉਹ ਗਿਲਸਾ ਦੀ ਜ਼ਿੰਮੇਵਾਰੀ ਆ ਸਾਹਿਬ ਕੀ ਕਰੂ ਉਹ ਦੂਜੀ ਬੱਸ ਸਟਾਫਾ ਉਹ ਹੋ ਜਾਏਗਾ ਲੈਪਟਾਪ ਲਈ ਗੱਲ ਕਰਦੇ ਕੀ ਗੱਲ ਬਾਰੇ ਇਹ ਪਾਰਟੀ ਪਾਰਟੀ ਹਾਈ ਕੁਮਾਨ ਨੇ ਫਾਸਲਾ ਕਰਨਾ ਹੈ ਤੇ ਮੈਂ ਤਾਂ ਕੁਝ ਇਹ ਕਹਿ ਨਹੀਂ ਸਕਦਾ ਇਹ ਜਲਦਬਾਜ਼ੀ ਹੋਏਗੀ ਜਿਹੜਾ ਸਰ ਉਹਨਾਂ ਨੇ ਕਿਹਾ ਹੈ ਕਿ ਕੋਮੇਟੀ ਦੀ ਜਿਹੜੀ ਮੈਂਬਰ ਅੱਜ ਦਾ ਆਪਣਾ ਜਿਹੜਾ ਅਜੰਡਾ ਨਹੀਂ ਅੱਜ ਦਾ ਜਿਹੜਾ ਅਜੰਡਾ ਹੈ ਆਪਣਾ ਅੱਜ ਦਾ ਜਿਹੜਾ ਆਪਣਾ ਅਜੰਡਾ ਹੈ ਉਹ ਅਜੰਡਾ ਹੈਗਾ ਆਪਾਂ ਜਿਹੜੇ ਜਿਸ ਇਨਸਾਨ ਨੂੰ ਜਿਸ ਬੀਬਾ ਨੂੰ ਤੁਸੀਂ ਬੀਬਾ ਦੀ ਗੱਲ ਕਰੀ ਹੈ ਨਾ ਸਾਡੀ ਸਰਕਾਰ ਕਹਿੰਦਾ ਹੈ ਸ਼ਰਮਣੀ ਕਾਲੀ ਜੇ ਕੋਈ ਬਰਾਦਸਾ ਗਵਾਈ ਕਰਦੇ ਸੀਗੇ ਤੁਸੀਂ ਬੀਬੀਆਂ ਦੀ ਗੱਲ ਕਰਦੇ ਹੋ ਇਤੋਂ ਸਪੈਸ਼ਲ ਬੱਸ ਲੱਗਦੀ ਸੀ ਕਿ ਬੱਚਿਆਂ ਨੂੰ ਲੈ ਕੇ ਜਾਣ ਵਾਸਤੇ ਜਿਹੜੀ ਪੜਾਈ ਵਾਸਤੇ ਫ੍ਰੀ ਚੰਡੀਗੜ੍ਹ ਲੱਗੇ ਜਾਂਦੇ ਸੀਗੇ ਇਹ ਬੀਬਾ ਜੀਆ ਦੇ ਐਮਐਲਏ ਬਣਾਈ ਹੈ ਉਹ ਬੱਸ ਵੀ ਬੰਦ ਕਰਕੇ ਰੱਖਤੀ ਅਸੀਂ ਜਿਹੜਾ ਇਹਦਾ ਵਿਸ਼ਾ ਹੈ ਬੀਬਾ ਜੀ ਤੋਂ ਤੁਸੀਂ ਬੀਬੀਆਂ ਦੇ ਇਹ ਮਹਿਲਾਵਾਂ ਦੇ ਸਤਕਾਰ ਦੀ ਗੱਲ ਕਰੀ ਆ ਜਿਹੜੇ ਬੀਬੀ ਨੂੰ ਸਤਕਾਰ ਦੇ ਸੀਗੇ ਕੀ ਕਰ ਰਹੀ ਆ ਮੈਡਮ ਮੋਬਾਈਲ ਕਰਵਾਉਣਾ ਹੀ ਨਵੇਂ ਇਨਕਲਾਬ ਦੇ ਲੱਗ ਕਰਦੇ ਸੀਗੇ ਇਹ ਲੋਕਾਂ ਦੇ ਫਤਵਾ ਦੇ ਦਿੱਤਾ ਜਾਂਦਾ ਵੱਡਾ ਵਿਸ਼ਾ ਕਾਲੇ ਬੋਲਾ ਦੇ ਵਿੱਚ ਇਤਰਾਗੇ ਜਿੰਦੋਂ ਤੋਂ ਬਾਅਦ ਜਿੱਤਣ ਤੋਂ ਬਾਅਦ ਫੀਦ ਦੇ ਚੰਦ ਬਣ ਗਏ ਜਿੱਤਣ ਤੋਂ ਬਾਅਦ ਕਿ ਜਿੰਨੇ ਜਿਹੜੇ ਲੋਕ ਵਰਕਰ ਅੱਜ ਸਾਡੇ ਨਾਲ ਜਿੰਨਾ ਕੱਲੇ ਬੜੇ ਜਾਤੀ ਸੰਬੰਧ ਵਧੀਆ ਨੇ ਵਰਕਰ ਹਨ ਨੇ ਛੋੜ ਦੇ ਵਿੱਚ ਜਿਹੜੇ ਹੁਣ ਬੜੀ ਸ਼ਿੱਤੀ ਕਾਇਲ ਜੀਆਂ ਕਰਨ ਲੱਗੇ ਉਹ ਭਰੇ ਬੈਕੇ ਨੇ ਕਹਿੰਦੇ ਜੀ ਬੀਬਾ ਉਹ ਜਿਸ ਦਿਨ ਬੀਬਾ ਨੇ ਸਤੀਫਾ ਦਿੱਤਾ ਉਹਨਾਂ ਨੇ ਦੁੱਖ ਮਨਾਇਆ ਕਹਿੰਦੇ ਜੀ ਅਸੀਂ ਹਿਸਾਬ ਦਾ ਬਰਾਬਰ ਕਰਦਾ ਸਾਨੂੰ ਮੌਕਾ ਕਦੋਂ ਮਿਲੂਗਾ ਜੇ ਅਸੀਂ ਬੀਬਾ ਵਾਸਤੇ ਦਿਨ ਦਾ ਤ ਮਰੇ ਆ ਤੋਲ ਫੂਕਿਆ ਪੈਰ ਕਸਾਈਆਂ ਜੁੱਤੀਆਂ ਕਸਾਈਆਂ ਮੇਰੇ ਤਾਂ ਬੀਬੀ ਆਉਣਾ ਪਈ ਨੌਜਾ ਆਨੰਦ ਲੁੱਟ ਕੇ ਚਲਦੀ ਬਣੇ ਉਹਨਾਂ ਨੇ ਦੁੱਖ ਬਣਾਇਆ ਇਸ ਗੱਲ ਦਾ ਵੀ ਬੀਬੀ ਨੇ ਮੈਦਾਨ ਵਿੱਚ ਹੀ ਰਹਿਣਾ ਚਾਹੀਦਾ ਪਰ ਤੁਸੀਂ ਕਹਿ ਰਹੇ ਹੋ ਕਿ ਪੈਸੇ ਲਾਏ ਜਾਂ ਜੀਜੀ ਨਾਲ ਕਹਿ ਰਹੇ ਨਹੀਂ ਕਿ ਐਸੀ ਜਣਾ ਤੁਸੀਂ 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 ਕਿਸੇ ਵੀ ਸੁਮੇਰ ਘਰ ਆਵੇ ਬੀਬੀ ਦੇ ਟੀਮ ਦੇ ਨਾਲ ਪੁੱਛ ਲੋ ਦੂਜੇ ਪਾਸੇ ਤਾਂ ਇੱਕ ਰੁਪਿਆ ਵੀ ਇੱਕ ਪੈਸਾ ਸਾਫ਼ ਕਰਦੇ ਕੋਈ ਸਾਡੇ ਕੋਲ ਆਇਆ ਤਾਂ ਸਿੱਖੂ ਤੇ ਤਸਦੀਕ ਨੇ ਕੋਈ ਸਪੱਸ਼ਟ ਗੰਦ ਉਹ ਚਾਹਦਾ ਕਿ ਹੋ ਰਿਹਾ ਸੀ ਇਫੈਕਟਿੰਗ ਦਿੱਤਾ ਪਹਿਲਾ ਮੰਤਰੀ ਬਾਤੋਂ ਕਿਉਂ ਤਾਰਿਆ ਗਿਆ ਕਿਉਂ ਤਾਰਿਆ ਜਾਂਦਾ ਕਿਸੇ ਨੂੰ ਜਦੋਂ ਆਪਾਂ ਕਿਸੇ ਪਦਵੀ ਤੋਂ نیچے ਲੈ ਕੇ ਆਉਂਦੇ ਆ ਤਾਂ ਕਾਰਨ ਹੁੰਦਾ ਕੋਈ ਅੱਛੇ ਬੰਦੇ ਨੂੰ ਹਮੇਸ਼ਾ ਸਤਿਕਾਰ ਦਿੱਤਾ ਜਾਂਦਾ ਹੈ ਉਹਦਾ ਦਿੱਤਾ ਜਾਂਦਾ ਹੈ ਜਿਹਦੀ ਪਰਫਾਰਮੈਂਸ ਨਹੀਂ ਹੁੰਦੀ ਕੋਈ ਅਪਸਰ ਹੋਵੇ ਉਹਨੂੰ ਵੀ ਪਿੱਛੇ ਉਤਾਰਿਆ ਜਾਂਦਾ ਬੀਬੀ ਨੂੰ ਕਿਉਂ ਤਾਰਿਆ ਗਿਆ ਮੰਤਰੀਪਾਤੋਂ ਕਿਉਂ ਹੋਇਆ ਗਿਆ ਕੀ ਕਦੇ ਬੀਬੀ ਨੇ ਇਸ ਗੱਲ ਸਪਸ਼ਟ ਕਰਨ ਦਿੱਤਾ ਇਹ ਤਾਂ ਸਪਸ਼ਟ ਕਰਨ ਨਹੀਂ ਦਿੰਦਾ ਕਿ ਕੀ ਅਗਲੀ ਸਰ ਤੁਸੀਂ ਆਪ ਸਮਝਦੇ ਹੋ ਤਾਂ ਬੇਈਮਾਨ ਵਾਲੇ ਤਾਂ ਹੈਗੇ ਹੀ ਆ ਕਿਤੇ ਨਾ ਕਿਤੇ ਦਾਲ ਚ ਕਾਲਾ ਤਾਂ ਹੈ ਹੀ ਹੈ ਅੱਛਾ ਕੇੜਾ ਸਾਹਿਬ ਤੁਸੀਂ ਇਸ ਤਰ੍ਹਾਂ ਆਮ ਆਦਮੀ ਪਾਰਟੀ ਵਿਪਾ ਰੋਧਨ ਨੂੰ ਮਨਾਵਾਸੇ ਗਈ ਇਸ ਕੀ ਵਾਸਤੇ ਕਿਹਾ ਜਿਸ ਤਰ੍ਹਾਂ ਤੁਸੀਂ ਵੀ ਗਰਵਿੰਦਰ ਕੇੜਾ ਜੀ ਜਾਂ ਤੁਹਾਡੀ ਜਿਹੜੀ ਹਰਕਤ ਕਰਨ ਦੀ ਟੀਮ ਹੈ ਸਰਦਾਰ ਹਰਜੀਤ ਸਿੰਘ ਗਿੱਲੂ ਦੁਆਰਾ ਉਹਦਾ ਸਿਖਾ ਜਿਹੜਾ ਵੀ ਤੁਸੀਂ ਬਾਵਾ ਬੋਲੋ ਰਾਹ ਤੇ ਕਰੇ ਮੈਂ ਤੁਹਾਡੇ ਜਰੀਏ ਰਾਹੀਂ ਅਪੀਲ ਕਰਦਾ ਕਿ ਜੀ ਸਾਹਿਬ ਤੁਸੀਂ ਆਪਣੇ ਉਸ ਬਿਲਕੁਲ ਮੈਂ ਜਾਤੀ ਤੌਰ ਤੇ ਮੈਂ ਕਈ ਵਾਰੀ ਗਲਤ ਕੰਮ ਦੀ ਕੋਸ਼ਿਸ਼ ਕਰੀ ਮੇਰੀ ਗੱਲ ਵੀ ਹੋਈ ਹੈ ਤੇ ਅਜੇ ਇਹ ਚੀਜ਼ ਥੋੜੀ ਕਾਲ ਹੋਏਗੀ ਅਜੇ ਉਹਨੇ ਅਸਤੀਫਾ ਦਿੱਤਾ ਕੋਈ ਪਾਰਟੀ ਜੁਆਇਨ ਨਹੀਂ ਕੀਤੀ ਅਜੇ ਅਜੇ ਪਾਰਟੀ ਉਹਨੇ ਆਪਣਾ ਰੋਸ ਜਾਰ ਕਰਿਆ ਉਹ ਨਾਲ ਸਮਝ ਚ ਪਿਕਚਰ ਕਲੀਅਰ ਹੋ ਜੇਗੀ ਤੇ ਅਰੇ ਪੀਐਸਐਸ ਲਿਪਿੰਗ ਤੋਂ ਬਾਅਦ ਹਫਤੇ ਦੇ ਵਿੱਚ ਜਿਹੜੀ ਦੌੜ ਲੱਗੀ ਹੈ ਕਿ ਕੌਣ ਹਰ ਪੰਚਾ ਚਾਰਜ ਕਰ ਰਿਹਾ ਹੈ ਜੀ ਕੀ ਕਹੂੰਗੇ ਨਹੀਂ ਹਲਕਾ ਚਾਰਜ ਨਹੀਂ ਕੋਈ ਦੌੜ ਨਹੀਂ ਅਜੇ ਪਾਰਟੀ ਲਈ ਕੰਮ ਕਰਨ ਦਾ ਸਮਾਂ ਤਕੜੇ ਹੋ ਕੇ ਅਸੀਂ ਸਾਰੇ ਵਰਕਰ ਅਸੀਂ ਪਾਰਟੀ ਤਕੜੇ ਹੋ ਕੇ ਕੰਮ ਕਰਾਂਗੇ ਬਾਕੀ ਹਾਈ ਕਮਾਂਡ ਦੇ ਵੇਖਣਾ हाई कमांड ਦਾ ਜੋ ਫੈਸਲਾ ਹੋਊਗਾ ਟਾਲਾ ਉਹ ਸਾਰੇ ਸਾਰੇ ਤੇ ਲਾਗੂ ਹੋਏਗਾ ਅਸੀਂ ਉਹਨਾਂ ਨੂੰ ਪੂਰੇ ਜਿਹੜੇ ਇਰਾਦੇ ਨਾਲ ਮੰਨਾਂਗੇ ਜੋ ਵੀ ਪਾਰਟੀ ਫੈਸਲਾ ਲਏਗੀ ਹਾਈ ਕਮਾਂਡ ਫੈਸਲਾ ਲਏਗੀ ਕੋਈ ਅਜੇ ਅਜੇ ਸਮਾਂ ਨਹੀਂ ਅਜੇ ਕਾਲ ਹੋएगी ਇਸ ਗੱਲ ਨੂੰ ਕਹਿਣਾ ਵੀ ਕੋਈ ਹਲਕਾ ਚਾਹ ਦੀ ਗੱਲ ਵਿੱਚ ਕੋਈ ਹਲਕਾ ਐਮ ਵੀ ਗੱਲ ਨਹੀਂ ਜੀ ਕੱਲ ਇੱਕ ਸੋਸ਼ਲ ਮਗਾ ਪਾਰੀ ਹੋ ਰਹੀ ਹੈ ਜਿਹਦੇ ਰੌਂਡ ਲਾਦੇ ਪਾਸੋਂ ਪੀਕਾ ਉਹ ਦਿਖਾਈ ਹੈ ਉਸ ਤੋਂ ਬਾਅਦ ਹੁੰਦੇ ਸਨ ਦੇ ਨਾਲ ਅਕਤਵਰੀ ਕਮਰਸੀ ਆਉਂਦਾ ਹੈ ਕਿ ਕੀ ਆਲੀ ਕਰਦੇ ਪਰ ਦੂਜੇ ਪਾਸੇ ਕਹਿੰਦੇ ਨੇ ਉਹਨਾਂ ਸਿੱਧਾ ਵਾਪਸ ਨੇ ਤੇ 15 ਦਿਨ ਪਹਿਲਾਂ ਜਿਸੇ ਗੱਲ ਕਰਦੇ ਸਾਰੇ ਦੱਸਦਾ ਕਿ ਜੇ ਅਮਾਦਿ ਪਾਰਟੀ ਨਾਲ ਕੋਈ ਗੱਲਬਾਤ ਹੋ ਚੁੱਕੀ ਹੈ ਇਹਦਾ ਸਪਸ਼ਟ ਜਵਾਬ ਤਾਂ ਦਿਲਸਾਹਿਬ ਦੇ ਸਕਦੇ ਨੇ ਉਹ ਉਹ ਕੀ ਸੋਚ ਰੱਖਦੇ ਨੇ ਉਹਨਾਂ ਦਾ ਕੀ ਪਲਾਨਿੰਗ ਹੈ ਅਗਲੀ ਜਾਂ ਜੋ ਵੀ ਉਹ ਇਹ ਜਵਾਬ ਦਾ ਦਿਲਸਾਹਿਬ ਦੇ ਸਕਦੇ ਨੇ ਜੇਕਰ ਦਿਲਸਾਹਿਬ ਪਾਰਟੀ ਬਦਲਦੇ ਆ ਕਿ ਫੂਟ ਲਾ ਕੇ ਦੱਸੋ ਕਿ ਨਾ ਨਹੀਂ ਅਸੀਂ ਤਾਂ ਅਸੀਂ ਇਹ ਗੱਲ ਕਿਉਂ ਕਹਾਂਗੇ ਬਦਲਣਗੇ ਅਸੀਂ ਇਹ ਕਹਾਂਗੇ ਵਾਪਸ ਆਓ ਤੁਸੀਂ ਪਹਿਲਾਂ ਗਵਾਹੀ ਕਰਦੇ ਸੀਗੇ ਤੁਸੀਂ ਗਵਾਹੀ ਕਰੋ ਸਾਡੀ ਲੱਗਦਾ ਜੀ ਵੀ ਸਮਾਜ ਜਿਹੜਾ ਪੀਓ ਜਾ ਰਿਹਾ ਜੇਕਰ ਕੱਲੋ ਕੋਈ ਪਾਰਟੀ ਜੁਆਇਨ ਕਰ ਲਵੇ ਫਿਰ ਕਿਵੇਂ ਪਾਰਟੀ ਕਰਾਂਗੇ

ਵੰਡਣ ਦੇ ਲੈ ਕੇ ਖੌਂਦ ਦੇ ਲੈ ਕੇ ਰੌਲਾ ਹੁੰਦਾ ਨਾ ਜਦੋਂ ਇੱਕ ਤਰ ਭਾਰੀ ਪੈਂਦੀ ਹੈ ਇੱਕ ਜਿਹਨੂੰ ਮੈਦਾਨ ਤੋਂ ਛੱਡ ਚਲੀ ਜਾਂ ਪਾਸੇ ਹੋਣ ਲੱਗੀਆਂ ਤਾਂ ਦੋ ਦੋਨੂੰ ਡਰ ਹੁੰਦਾ ਕਿ ਉਹ ਚੋਰੀ ਪੜੀ ਜਾਏਗੀ ਦੇਖੋ ਡੀਬੀਐਸ ਅਸਤੀਫਾ ਦੇ ਕੇ ਚੁਕਪੀ ਤੇ ਘਰਾਂ ਦਾ ਲਖਣਾ ਸੀ ਉਹਨੇ ਕੋਈ ਨਾ ਕੋਈ ਪਰਦਾ ਤਾਂ ਖੋਲਣਾ ਸੀ ਇਹਨਾਂ ਨੂੰ ਇਹ ਸੀ ਵੀ ਕਿਤੇ ਲੋਕਾਂ ਨੂੰ ਪਤਾ ਸਾਰਾ ਕੁਝ ਹੈ ਕੋਈ ਦਬੀ ਹੋਈ ਆਵਾਜ਼ ਚ ਗੱਲ ਕਰਦਾ ਕੋਈ ਲੋਕਾਂ 'ਚ ਖੜ ਕੇ ਗੱਲ ਕਰਦਾ ਪਰ ਲੇਕਿਨ ਇੱਕ ਜ਼ਿੰਮੇਵਾਰ ਵਿਅਕਤੀ ਜਿਹਦੇ ਨਾਲ ਬੀਤੀ ਹੋਏ ਜਦੋਂ ਉਹਦੇ ਨਾਲ ਗੱਲ ਕਰਨੀ ਸੀ ਤਾਂ ਫਿਰ ਅਮਨ ਲੋੜਾ ਲੋੜਾ ਦਰਸੇ ਵੀ ਇਹ 파ਰਟੀ ਡੈਮੇਜ ਹੋਏਗੀ ਜਿਹੜਾ ਇਹਨਾਂ ਦਾ ਭਾਂਡਾ ਫਟ ਜਾਏਗਾ ਜਿਹੜੇ ਦਿੱਲੀ ਵਾਲੇ ਲੋਕਣੇ ਟੋਲੇ ਆਏ ਹੋਏ ਨੇ ਉਹਨਾਂ ਦੇ ਚਿਹਰੇ ਲੰਝੇ ਹੋ ਜਾਣਗੇ ਵੈਸੇ ਹੁਣ ਵੀ ਇਹਨਾਂ ਨੂੰ ਬੀਬਾ ਜੀ ਨਾਲ ਮੈਂ ਬੇਨਤੀ ਕਰੂੰਗਾ ਫੀਲ ਕਰੂੰਗਾ ਕਿ ਤੁਸੀਂ ਇਸ ਗੱਲ ਨੂੰ ਨੰਗਾ ਕਰੋ ਕੁਰਬਾਨੀ ਦੋ ਕੁਰਬਾਨੀ ਤਾਂ ਦੇਣ ਦਾ ਟਾਈਮ ਹੈ ਪੰਜਾਬ ਲਈ ਤੁਸੀਂ ਅਸਤੀਫਾ ਦੇਆ ਸੀ ਤੁਸੀਂ ਇਹ ਚੀਜ਼ ਨੂੰ ਜਗ ਜਾਰ ਕਰੋ ਵੀ ਜਿਹੜੇ ਦਿੱਲੀ ਦੇ ਟੋਲੇ ਆਏ ਹੋਏ ਨੇ ਪੰਜਾਬ ਨੂੰ ਲੁੱਟਣ ਲਈ ਜਿਹੜੇ ਤੁਹਾਡੇ ਦੇ ਉੱਪਰ ਵੀ ਤੁਹਾਡੇ ਹਕਮਰਾਨ ਬਣ ਕੇ ਬੈਠਣ ਲੱਗੇ ਸੀ ਜਿਹਦੇ ਕਰਕੇ ਤੁਸੀਂ ਅਸਤੀਫਾ ਦਿੱਤਾ ਮੈਨੂੰ ਲੱਗਦਾ ਤੁਸੀਂ ਇਸ ਨੂੰ ਬਿਲਕੁਲ ਨੰਗਾ ਕਰੋ ਜਿਹੜਾ ਕਰਕੇ ਗਿੱਲ ਸਾਬ ਨਹੀਂ ਮੰਨਦੇ ਜਿਸ ਤਰ੍ਹਾਂ ਹੁਣ ਐਡੇ ਹਲਕੇ ਦੇ ਵਿੱਚ ਤੁਹਾਡੀ ਪਾਰਟੀ ਦੇ ਕਈ ਮੈਂਬਰ ਦਬੀ ਬਾਤ ਦੱਸ ਰਹੇ ਆ

ਕਿਂਦਰ ਖਾਬ ਦਾ ਨਾਮ ਵੀ ਇਹ ਤੇ ਆ ਰਿਹਾ ਹਲਕਾ ਕਰਨ ਦੇ ਵਿੱਚ ਉਹ ਪਾਰਟੀ ਮੈਂ ਕਹਣਾ ਵੀ ਅੱਜ ਸਾਰੇ ਹਲਕਾ ਖਰੜ ਵੀ ਗਵਾਈ ਸਰਦਾਰ ਸੁਖਦੇਵ ਸਿੰਘ ਬਾਕਲ ਕਰ ਰਹੇ ਆ ਕੋਈ ਹੋਰ ਸਵਾਲ ਜੀ ਜਿਹੜਾ ਸਾਹਿਬ ਜਨ ਸਾਹਿਬ ਨੇ ਕਿਹਾ ਹੈ ਕਿ ਜਿਹੜੀ ਆ ਪਾਰਟੀ ਲਗਾਤਾਰ ਬੈਕ ਟੂ ਬੈਕ ਦੌਫੀਆਂ ਕਰ ਰਹੀਆਂ ਐ ਇਸੇ ਉਹ ਆ ਕੇ ਜਿਹੜਾ ਉਹਨੂੰ ਖਾਬ ਤੱਕ ਜਿਹੜੇ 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 ਦਿਲਸਾਵਾ ਸੰਬੰਧਿਤ ਜਿਹੜੇ ਸਵਾਲ ਨੇ ਇਹ ਇਹ ਮੈਂ ਕਹਾਂਗਾ ਵੀ ਕੋਈ ਬਲਬੀ ਦਾ ਤੇਲ ਪਾਉਣ ਦੀ ਗੱਲ ਆ ਅਜੇ ਸਾਨੂੰ ਆਪਣਾ ਪਰਵਾਹ ਠੀਕ ਕਰੋ ਅਜੇ ਇਹ ਤੁਸੀਂ ਬਹੁਤ ਜਿਹੜੇ ਮਨਕਰਤ ਗੱਲਾਂ ਆਪਾਂ ਜਨਾਲ ਲੇਕ ਜਾਈਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਾਡੇ ਨਾਲ ਸਾਥ ਹੋ ਗਏ ਪੰਜਾਬ ਦੇ ਤੁਸੀਂ ਹਰਕੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਾਰਜਕਾਰੀ ਨੂੰ ਕਿਹਨੇ ਨੰਬਰ ਦਿੰਦੇ ਮੈਂ ਤਾਂ ਆਪੋਜੀਸ਼ਨ ਦੇ ਇੱਕ ਵਰਕਰ ਹਾਂ ਅਤੇ ਜੀ ਬਾਦਿਲ ਤੁਸੀਂ ਹਲਕੇ ਦੇ ਵਿੱਚ ਜਾ ਕੇ ਕਿਸੇ ਵੀ ਵਰਕਰ ਨੂੰ ਉਹਨਾਂ ਦੇ ਉੱਤੇ ਵਰਕਰਾਂ ਨੂੰ ਪੁੱਛ ਲਓ ਉਹ ਵੀ ਮੈਂ ਕਹਿੰਦਾ ਤਾਉਂਦੇ ਵੀ ਨਹੀਂ ਯਾਰੇ ਇਸ ਸਵਾਲ ਨੂੰ ਬਾਹਰ ਕਰ ਦਿਓ ਵੀ ਕਾਰਗੁਜ਼ਾਰੀ ਦਾ ਕੋਈ ਸ਼ਬਦ ਨਹੀਂ ਹੈਗਾ ਕੋਈ ਕੰਮ ਹੀ ਨਹੀਂ ਕੀਤਾ ਕਰ ਤੁਸੀਂ ਦੱਸੋ ਵੀ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਬਹੁਤਾ ਕੰਮ ਐਸੇ ਆ ਤੁਹਾਨੂੰ ਯਾਦ ਹੋਣਾ ਵੀ ਜਦੋਂ 2022 ਤੋਂ ਵੋਟਾਂ ਤੋਂ ਪਹਿਲਾਂ ਨਗਰ ਕੌਂਸਲ ਕਰਾਈ ਦੇ ਵਿੱਚ ਜਦੋਂ ਆਉਂਦੇ ਸੀਗੇ ਵੋਟਾਂ ਮੰਗਣ ਲਈ ਕਿੰਨੇ ਰੌਲਾ ਪਾਉਂਦੇ ਸੀ ਝਾੜੀ ਵਾਲੇ ਆਮ ਆਦਮੀ ਪਾਰਟੀ ਵਾਲੇ ਬੇਤਿਹਰ ਇਹਨਾਂ ਨੇ ਜਿਹੜਾ ਸੀਬ੍ਰੋਸ ਦਾ ਪ੍ਰੋਜੈਕਟ ਹੈ ਵੀ ਉਹਦੇ ਢਾਂਡ ਲਈ ਹੋਈ ਹੈ ਜੀ ਇਹ ਗਲਤ ਬਣਿਆ ਜੀ ਇਹਦੇ ਸਹੀ ਕੰਮ ਨਹੀਂ ਹੋਇਆ ਤੁਸੀਂ ਕਦੇ ਦੀਬਾਂ ਨੂੰ ਪੁੱਛਿਆ ਕਿ ਪਹਿਲਾਂ 5 ਸਾਲ ਕਾਂਗਰਸ ਦੇ ਨਿਕਲ ਗਏ ਹੁਣ 3.5 ਸਾਲ ਆਮ ਆਦਮੀ ਪਾਰਟੀ ਨਿਕਲ ਗਏ ਕਦੇ ਕਿਸੇ ਨੂੰ ਪੁੱਛਿਆ ਵੀ ਨਵੀਨੀ ਕਰਨ ਲਈ ਕੋਈ ਸੁਧਾਰ ਕਰਨ ਲਈ ਕੋਈ ਸਿੰਗਲ ਇੱਟ ਵੀ ਲਈ ਕਦੇ ਸਭ ਤੋਂ ਵੱਡੀ ਧਾਰਨਾ ਦੂਜੀ ਗੱਲ ਇਹਨਾਂ ਨੇ ਆਮ ਜਿਹੜੇ ਲੋਕ ਧੀ ਪੁੱਤ ਸੀਗੇ ਆਮ ਘਰਾਂ ਦੇ ਉਹਨਾਂ ਨੂੰ ਤਾਂ ਫੜਾਤਾ ਝਾੜੂ ਵਿਚਾਰੂ ਦਾ ਪੱਲਾ ਫੜੋ ਝਾੜੂ ਦਾ ਪੱਲਾ ਫੜੋ ਆਪ ਸਾਰੇ ਲੋਕ ਪੈਸੇ ਇਕੱਠਾ ਕਰਨ ਵਾਸਤੇ ਸਾਰੇ ਪਰਵਾਹਾਂ ਨੇ ਝਾਰੂ ਆਪ ਤਾਂ ਸਾਰਾ ਪਰਿਵਾਰ ਪੈਸੇ ਇਕੱਠੇ ਕਰਨ ਲਈ ਝੋੜੇ ਖੜੇ ਹੋਇਆ ਆਮ ਲੋਕਾਂ ਨੂੰ ਲੜਨ ਲੱਗਾ ਝੋੜੇ ਆ ਨਸ਼ਾ ਬੁਦ ਚਲਾਈ ਨੂੰ ਮੇਨ ਨੂੰ ਕਿੰਨੇ ਦੇਖ ਲੋ ਇੱਥੇ ਸਟਾਰਟ ਆਪ ਨੂੰ ਲੈ ਕੇ ਜਿਹੜੇ ਵੱਡੀਆਂ ਕਾਰਵਾਨੀਆਂ ਕੀਤੀਆਂ ਗਈਆਂ ਸਾਡਾ ਹਲਕਾ ਖਰੜ ਦੇ ਵਿੱਚ ਬਾਕੀ ਮੈਨੂੰ ਪੰਜਾਬ ਦਾ ਤਾਂ ਸਭ ਨੂੰ ਪਤਾ ਹੀ ਆ ਹਲਕਾ ਖਰੜ ਦੇ ਵਿੱਚ ਮੈਂ ਕਹਨਾ ਵੀ ਜਿਹੜਾ ਭ੍ਰਿਸ਼ਟਾਚਾਰ ਜਿਹੜਾ ਕਹਿੰਦੇ ਆ ਕਿ ਕਰਾਪਸ਼ਨ ਆ ਬਿਲਕੁਲ ਸਿਖਰ ਤੇ ਹੈ ਤਸਵੀਰ ਚ ਲੋਕ ਤਰਾ ਤਰਾ ਕਰਦੇ ਆ ਬੀਡੀਪੀ ਦਫਤਰ ਚ ਜਲੋ ਉੱਥੇ ਤਰਾ ਤਰਾ ਕਰਦੇ ਆ ਬਿਜਲੀ ਦਫਤਰ ਚ ਜਲੋ ਉੱਥੇ ਤਰਾ ਤਰਾ ਕਰਦੇ ਆ ਕਿਤੇ ਨਗਰ ਕੌਂਸਲ ਦਫਤਰ ਚ ਜਲੋ ਉੱਥੇ ਤਰਾ ਤਰਾ ਕਰਦੇ ਆ ਤੇ ਮਤਲਬ ਕੀ ਲੀਡਰਲੈਸ ਹਲਕਾ ਕੀਤਾ ਪਿਆ ਨਾ ਨੇ